ਸੱਚੇ ਗੱਲ ਪੰਜਾਬ ਨਿਊਜ਼ ਬੁਲਟਨ ਦੇਖ ਰਹੇ ਦੇਸ਼ ਵਿਦੇਸ਼ سے ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਵਿਵੇਕ ਸ਼ਰਮਾ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ ਕੇਜਰੀਵਾਲ ਦੀ ਸੁਰੱਖਿਆ ਵਾਪਸ ਲਈ ਜਾਣ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਆਦਿਸ਼ੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਇਲਜ਼ਾਮ ਕਿਹਾ ਕੇਜਰੀਵਾਲ ਨੂੰ ਮਾਰਨ ਦੀ ਕੀਤੀ ਜਾ ਰਹੀ ਸਾਜ਼ਿਸ਼ ਸਾਡੇ ਕੋਲ ਪੁਖਤਾ ਇਨਪੁਟ ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੋਂ ਬਾਅਦ ਪਾਜਪਾ ਦਾ ਪਲਟਵਾਰ ਰਵਨੀਤ ਬਿੱਟੂ ਨੇ ਕਿਹਾ ਇਲਜ਼ਾਮ ਬੇਬੁਨਿਆਦ ਕੇਜਰੀਵਾਲ ਕੋਲ ਪਹਿਲਾਂ ਤੋਂ ਹੀ ਹੈ ਭਾਰੀ ਸੁਰੱਖਿਆ ਆਪ ਲੋਕਾਂ ਨੂੰ ਕਰ ਰਹੀ ਗੁੰਮਰਾਹ ਬਾਗੀ ਤੜੇ ਦੇ ਆਗੂ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਪਾਰਟੀ ਵੱਲੋਂ ਨਵੀਂ ਪੱਤੀ ਲਈ ਲਗਾਈ ਆਬਜ਼ਰਵਰ ਦੀ ਡਿਊਟੀ ਕਰਨ ਤੋਂ ਕੀਤਾ ਇਨਕਾਰ ਕਿਹਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੀ ਪਾਰਟੀ ਲਈ ਕਰਨਗੇ ਸੇਵਾ ਡਾਕਟਰ ਸੁਮਾਨ ਸਿੰਘ ਨੇ ਸੋਸ਼ਲ ਮੀਡੀਆ ਪੇਜ ਬੈਨ ਕਰਨ ਤੋਂ ਬਾਅਦ ਕੱਢੀ ਪੜਾਅ ਕਿਹਾ ਸਰਕਾਰ ਖੁਦ ਨੂੰ ਸਹੀ ਸਾਵਧਤ ਕਰਨ ਲਈ ਹੁਣ ਮੈਡੀਕਲ ਸਾਇੰਸ ਦੀ ਕਰ ਰਹੀ ਗਲਤ ਵਰਤੋਂ ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ ਅਰਵਿੰਦ ਕੇਜਰੀਵਾਲੀ ਸੁਰੱਖਿਆ ਵਾਪਸ ਲਈ ਜਾਣ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਆਤੀਸ਼ੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਪਾਣ ਨੇ ਵੱਡੇ ਖੁਲਾਸੇ ਕੀਤੇ ਦਿੱਲੀ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਤੀਸ਼ੀ ਨੇ ਇਲਜ਼ਾਮ ਲਗਾਇਆ ਕਿ ਭਾਜਪਾ ਅਤੇ ਦਿੱਲੀ ਪੁਲਿਸ ਦੀ ਮਿਲੀਭੁਗਤ ਨਾਲ ਅਰਵਿੰਦ ਕੇਜਰੀਵਾਲ ਦੇ ਕਤਲ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਉਧਰ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸਾਨੂੰ ਕੇਜਰੀਵਾਲ ਤੇ ਹਮਲਾ ਹੋਣ ਦੀ ਪੂਖਤਾ ਜਾਣਕਾਰੀ ਸੀ ਇਸ ਲਈ ਉਹਨਾਂ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਦਿੱਤੀ ਗਈ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ ਲੱਗੀ ਪੰਜਾਬ ਪੁਲਿਸ ਨੂੰ ਹਟਾਏ ਜਾਣ ਤੋਂ ਬਾਅਦ ਬਿਆਨਬਾਜ਼ੀ ਦਾ ਦੌਰ ਜਾਰੀ ਹੈ ਇਸ ਮੁੱਦੇ ਤੇ ਦਿੱਲੀ ਦੇ ਮੁੱਖ ਮੰਤਰੀ ਆਤੀਸ਼ੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਪਾਣ ਨੇ ਵੱਡੇ ਖੁਲਾਸੇ ਕੀਤੇ ਦਿੱਲੀ ਵੀ ਕੇ ਮੀਡੀਆ ਨੂੰ ਸੰਬੋਧਨ ਕਰਦੇ ਹਾਂ ਮੁੱਖ ਮੰਤਰੀ ਆਤਿਸ਼ੀ ਨੇ ਇਲਜ਼ਾਮ ਲਗਾਇਆ ਕਿ ਭਾਜਪਾ ਅਤੇ ਦਿੱਲੀ ਪੁਲਿਸ ਦੀ ਮਿਲੀ ਭੁਗਤ ਨਾਲ ਕੇਜਰੀਵਾਲ ਦੇ ਕਤਲ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਭਾਜਪਾ ਦੇ ਵਰਕਰ ਕੇਜਰੀਵਾਲ ਤੇ ਹਮਲਾ ਕਰਨਾ ਚਾਹੁੰਦੇ ਨੇ ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੇਜਰੀਵਾਲ ਤੇ ਹਮਲਾ ਕੀਤੇ ਜਾਣ ਦਾ ਖਦਸ਼ਾ ਜ਼ਾਹਰ ਕੀਤਾ ਉਹਨਾਂ ਕਿਹਾ ਕਿ ਸਾਡੇ ਕੋਲ ਪੁਖਤਾ ਜਾਣਕਾਰੀ ਸੀ ਕਿ ਕੇਜਰੀਵਾਲ ਤੇ ਹਮਲਾ ਹੋ ਸਕਦਾ ਹੈ ਕੋਈ ਐਸਾ ਜ਼ੈਡ ਪਲੱਸ ਸਿਕਿਉਰਿਟੀ ਦਾ ਪ੍ਰੋਟੈਕਟੀ ਰਹਾ ਹੈ जिसकी गाड़ी पे पत्थर फेंके गए हो और पुलिस सामने ना आई हो कोई ऐसा जेड प्लस सिक्योरिटी का प्रोटेक्ट ही रहा है जिसपे कोई पदार्थ फेंक देता है पुलिस वाले वहां पे खड़े होते हैं और वो उसे रोकते नहीं है वो उसे पकड़ते नहीं है इस देश के इतिहास में कोई ऐसा जेड प्लस सिक्योरिटी प्रोटेक्ट ही रहा है जिसकी गाड़ी को पत्थरों से डंडों से मारा जाता है लेकिन पुलिस इन हमलावरों को रोकती नहीं है क्यों ये अरविंद केजरीवाल जी के साथ क्यों हो रहा है क्योंकि दिल्ली पुलिस जिसकी जिम्मेदारी है अरविंद केजरीवाल जी को सुरक्षा देना वो दिल्ली पुलिस भारतीय जनता पार्टी और अमित शाह जी के अंडर आती है और भारतीय जनता पार्टी और अमित शाह का एक ही मकसद है किसी भी तरह से अरविंद केजरीवाल जी को खत्म कर देना के पिछले कई दिनों से लगातार अरविंद केजरीवाल जब भी पब्लिक मीटिंग में जाते हैं तो पत्थर कहीं पे लाठिया कहीं पे पेट्रोल जैसे तरल पदार्थ फेंके जाते हैं कहीं पे कोई ना कोई मैन हैंडलिंग की कोशिश की जाती है गाड़ी के पास पहुँच हंगामा किया जाता है लेकिन दिल्ली पुलिस जो है वो ना तो एफ लिखती है हम अगर नाम भी बता दें कि ये ये नाम है उनके तो भी वो लिखते नहीं है क्योंकि उनको ऊपर से डायरेक्शन है कि के अरविंद केजरीवाल को फिज़िकली हार्म करना है ताकि वो डर के बैठ जाए वो प्रचार में ना निकले और पंजाब पुलिस के पास बहुत एक ठोस सबूत थे इनक्रेडिबल डाटा था इनपुट थी कि दिल्ली में हमला हो सकता है पंजाब में भी हो सकता है तो पंजाब पुलिस ने अरविंद केजरीवाल जी को सिक्योरिटी दी उसके बाद जब इनका ड्यूरिंग पब्लिक मीटिंग्स, जब इनकी कई चालें फेल हो गई ये तो वो बताई गई हैं जो हो गए इन घटनाएं कई इनके फेल हो गए क्योंकि पंजाब पुलिस वहाँ तैनात थी वो मुस्तैद थे उन्होंने पहले ही रोक लिया तब इनको उनके अकाउंट को पता चला कि ये तो गलत हो रहा है जो हम सोचते हैं वो हो नहीं रहा तो उन्होंने ਪੰਜਾਬ ਪੁਲਿਸ ਦੀ ਸਿਕਿਉਰਿਟੀ ਕੋ ਹਟਾਉਣੇ ਦਾ ਆਦੇਸ਼ ਦੇ ਦਿਆ ਆਪ ਦੇ ਇਲਜ਼ਾਮਾ ਤੋਂ ਬਾਅਦ ਪਾਪਾ ਆਗੂਆਂ ਨੇ ਇਹਨਾਂ ਇਲਜ਼ਾਮਾ ਨੂੰ ਬੇਬੁਨਿਆਦ ਦੱਸਿਆ ਫਿਲਹਾਲ ਦਿੱਲੀ ਚੋਣਾਂ ਤੋਂ ਪਹਿਲਾਂ ਸਿਆਸੀ ਗਰਮੀ ਸਿਖਰਾਂ 'ਚ ਹੋ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਤੇ ਹਮਲੇ ਦੀ ਸਾਜ਼ਿਸ਼ ਦਾ ਦੋਸ਼ ਲਗਾਏ ਜਾਣ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਪਲਟਵਾਰ ਕੀਤਾ ਉਹਨਾਂ ਕਿਹਾ ਕਿ ਕੇਜਰੀਵਾਲ ਨੇ ਖੁਦ ਸੁਰੱਖਿਆ ਨਾ ਰੱਖਣ ਦਾ ਹਲਫਨਾਮਾ ਦਿੱਤਾ ਸੀ ਹੁਣ ਦਿੱਲੀ ਚੋਣਾਂ ਨੂੰ ਲੈ ਕੇ ਆਪ ਦੇ ਆਗੂਆਂ ਵੱਲੋਂ ਜਾਣਬੁੱਝ ਕੇ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ अरविंद केजरीवाल की सुरक्षा ਤੋਂ ਪੰਜਾਬ ਪੁਲਿਸ ਨੂੰ ਹਟਾਉਣ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਤੇ ਦਿੱਲੀ ਪੁਲਿਸ ਤੇ ਲਗਾਏ ਗੰਭੀਰ ਇਲਜ਼ਾਮਾਂ ਤੋਂ ਬਾਅਦ ਭਾਜਪਾ ਨੇ ਵੀ ਪਲਟਵਾਰ ਕੀਤਾ ਹੈ ਦਿੱਲੀ ਭਾਜਪਾ ਪ੍ਰਧਾਨ ਵਿਰੇਂਦਰ ਸਜਦੇਵਾ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਮੁੱਖ ਮੰਤਰੀ ਆਤੀਸ਼ੀ ਤੇ ਮੁੱਖ ਮੰਤਰੀ ਭਗਵੰਤ ਪਾਣ ਦੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਬਿੱਟੂ ਨੇ ਸਵਾਲ ਕੀਤਾ ਕਿ केजरीवाल ਦੇ OSG ਰਹੇ ਵਿਭਗ ਕੁਮਾਰ ਨੂੰ ਪੰਜਾਬ ਵਿੱਚ Z ਸਿਕਿਉਰਿਟੀ ਕਿਸ ਆਧਾਰ ਤੇ ਦਿੱਤੀ ਗਈ ਹੈ ਮੁੱਖ ਮੰਤਰੀ ਮਾਨ ਇਸ ਦਾ ਜਵਾਬ ਦੇਣ ਉਹਨਾਂ ਕਿਹਾ ਕਿ केजरीवाल ਨੇ ਹਲਫਨਾਮੇ ਵਿੱਚ ਕਿਹਾ ਸੀ ਕਿ ਉਹਨਾਂ ਨੂੰ ਸੁਰੱਖਿਆ ਨਹੀਂ ਚਾਹੀਦੀ ਹੁਣ ਉਹ ਸੁਰੱਖਿਆ ਦੀ ਮੰਗ ਕਿਉਂ ਕਰ ਰਹੇ ਨੇ जिन्होंने इनके साथ आपने सारा ऑन रिकॉर्ड वो देखा है उसको पंजाब पुलिस की जेड प्लस सिक्योरिटी है उनको दी जा रही है भाई क्या आम आदमी पार्टी के वो हमारी महिलाओं को छेड़ने में हमारी महिलाओं वो भी मेंबर पार्लियामेंट उनकी हमारी बहु बहनों हमारी बेटियों की इज्जत से जो खलवाड़ करने वाला है दिल्ली की उसे किस चीज की जेड प्लस की सिक्योरिटी की जरूरत है भाई पहला क्वेश्चन ये है दूसरा जो केजरीवाल जी बोल रहे हैं मैं एक बात आज ही ऑन रिकॉर्ड मीडिया कहने जा रहा हूं जो पंजाब से उनके आदमियों से यह बात चीज पता चली है अब क्योंकि बहाना बड़ा इससे एक हैरानी जो जेड प्लस सिक्योरिटी लेके ये बैठे थे केजरीवाल साहब नाम देखो टॉप सबसे ऊपर नाम किसका है पंजाब भाई पंजाब को इतना फिक्र क्यों सबसे ऊपर अगर नाम है पंजाब का कोई भी मुख्यमंत्री बने उसके पास दिल्ली की सिक्योरिटी रहती है आज भी भगवंत मान साहब बता दें पंजाब पुलिस के साथ उनके पास सीआरपी की प्रोटेक्शन है जेड प्लस प्रोटेक्शन सेंटर से सीआरपी जहां भी वो किसी भी घर में रहते हैं उनके पास जो भी वहां कोठी हो बंगला हो उसकी प्रोटेक्शन उसकी संतरी पोस्ट गार्ड सब जगह सीआरपी के होते हैं और हर वक्त उनके साथ बारह आदमी सेंट्रल फोर्सेस के भगवंत मान भी तो आम आदमी पार्टी के सीएम है उनके साथ सीआरपी है उनके घर पे सीआरपी है कपूरथला हाउस में सीआरपी है लेकिन ये लोग चाहे इनके एमएलए जनरल सिंह जैसे हों और एमएलए हो उनका क्या हक बनता है जी पंजाब सिक्योरिटी क्यों हम हजारों करोड़ जो इन्होंने एफिडेविट में लिखा था भाई ना बंगला ना गाड़ी ना सिक्योरिटी वो एफिडेविट आज कहा गया अरविंद केजरीवाल जी आज आपको सिक्योरिटी की क्यों इतनी फिक्र है और एक बात मैं जरूर कहना चाहता हूं अभी जो नई प्रेस कॉन्फ्रेंस अभी कर रहे थे भगवंत मान हर चीज यार आप पंजाबियों की बात और सिखों की क्यों बात उठा रहे हैं, हैं पे बार बार وہ بی جے پی کے ساتھ ہیں اور بی جے پی کو ووٹ کر رہے ہیں اور کریں گے۔ یہ ان کے پاس انفارمیشن ہے جو ان کے بتانے والے ہیں کہ کس طریقے سے پنجابی اور سکھوں کی ووٹ کو فکر منتب ہے کیوں روز یہ سکھوں کی اور پنجابیوں کی بات کر رہے ہیں کیوں ڈرے ہوئے ہیں اتنے بٹو تے وریندر سجدیوا نے کہا کہ اپ اگوں دے بیان سیاست تو پرેરਿਤ نے اے بیان سازش دے تحت دلی چونا نو دھیان وچ رکھدے ہاں دتے جا رہے نے केजरीवाल تو پنجاب پولیس دی سرکھیہ واپس لین دا کانگریس نے استقبال کیتا ਵਿਧਾਇਕ ਸੁਖਪਾਲ ਖੈਰਾ ਨੇ ਕਿਹਾ ਕਿ ਉਹ ਇਸ 바ਾਰੇ ਚੋਣ ਕਮਿਸ਼ਨ ਤੱਕ ਪਹੁੰਚ ਕਰਨਗੇ ਤੇ ਮੰਗ ਕੀਤੀ ਜਾਵੇਗੀ ਕਿ ਕੇਜਰੀਵਾਲ ਜੀ ਸੁਰੱਖਿਆ ਵਿੱਚ ਪੰਜਾਬ ਦਾ ਜਿਹੜਾ ਵੀ ਖਰਚਾ ਹੋਇਆ ਉਹ ਕੇਜਰੀਵਾਲ ਤੋਂ ਵਸੂਲਿਆ ਜਾਵੇ। ਕੇਜਰੀਵਾਲ ਤੋਂ ਪੰਜਾਬ ਪੁਲਿਸ ਦੀ ਸੁਰੱਖਿਆ ਨੂੰ ਵਾਪਸ ਲੈਣ ਤੋਂ ਬਾਅਦ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖੈਰਾ ਨੇ ਆਮ ਆਦਮੀ ਪਾਰਟੀ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਖੈਰਾ ਨੇ ਕਿਹਾ ਕਿ ਖੁਦ ਨੂੰ ਕ੍ਰਾਂਤੀਕਾਰੀ ਦੱਸਣ ਵਾਲੇ ਕੇਜਰੀਵਾਲ ਦੱਸਣ ਕਿ ਉਹਨਾਂ ਨੂੰ ਦੋਹਰੀ ਸੁਰੱਖਿਆ ਕਿਉਂ ਚਾਹੀਦੀ ਹੈ? ਕਹਣ ਕਿਹਾ ਕਿ ਉਹ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨਗੇ ਤੇ ਮੰਗ ਕਰਨਗੇ ਕਿ ਕੇਜਰੀਵਾਲ ਦੀ ਸੁਰੱਖਿਆ ਵਿੱਚ ਜੋ ਵੀ ਖਰਚਾ ਹੋਇਆ ਉਹ ਕੇਜਰੀਵਾਲ ਤੋਂ ਵਸੂਲਿਆ ਜਾਵੇ। ਚੋਣ ਕਮਿਸ਼ਨ ਨੇ ਹਦਾਇਤ ਕੀਤੀ ਦਿੱਲੀ ਪੁਲਿਸ ਨੇ ਸ਼ਿਕਾਇਤ ਕੀਤੀ ਕਿ ਸਾਰੇ ਇਲੈਕਸ਼ਨ ਦੇ ਪ੍ਰੋਸੈਸ ਵਿੱਚ ਇੱਕ ਪੁਲਿਸ ਵਾਲੇ ਜਿਹੜੇ ਨੇ ਬਹੁਤ ਅੜਿੱਕਾ ਪੈ ਰਿਹਾ ਵਾ ਤੇ ਇਹਨੂੰ ਇੰਨੀ ਸਿਕਿਉਰਿਟੀ ਦੇ ਲੋੜ ਕੋਈ ਨਹੀਂ ਗਈ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਹਦਾਇਤ ਕੀਤੀ ਪੰਜਾਬ ਦੇ ਡੀਜੀਪੀ ਨੂੰ ਕਿ ਇਹਦੀ ਸਿਕਿਉਰਿਟੀ ਇਮੀਡੀਏਟ ਵਿਡਰੋ ਕਰੋ। ਕੱਲ ਇਹਨਾਂ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਜਿਹੜੀ ਪੰਜਾਬ ਦੇ ਕਮਾਂਡੋ ਸੀ ਉਹਦਾ ਵਿਧਰੋਲ ਅਲਟੀਮੇਟਲੀ ਡੀਜੀਪੀ ਪੰਜਾਬ ਨੂੰ ਕਰਨਾ ਪਿਆ ਵਾ ਪਰ ਮੈਂ ਪੁੱਛਣਾ ਚਾਹਣਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ ਅਸੀਂ ਤਾਂ ਨਾ ਸਿਕਿਉਰਿਟੀ ਲਵਾਵਾਂਗੇ ਨਾ ਅਸੀਂ ਮਕਾਨ ਲਵਾਵਾਂਗੇ ਸਰਕਾਰੀ ਤੁਸੀਂ ਮਕਾਨ ਦੀ ਵੀ ਧੱਜੀਆਂ ਉਡਾਈਆਂ ਸ਼ੀਸ਼ ਮਹਿਲ ਬਣਾਇਆ 50 ਕਰੋੜ ਰੁਪਏ ਖਰਚ ਕੇ ਪਤਾ ਨਹੀਂ ਕਰੋੜਾਂ ਰੁਪਏ ਦੇ ਪੜਦੇ ਆ ਜਿਹੜਾ 플ਸ਼ ਹੁੰਦਾ ਸੀਟ ਬਾਥਰੂਮ ਦੇ ਅੰਦਰ ਇਹ ਤੈਨੂੰ ਕੇਜਰੀਵਾਲ ਨੂੰ ਗਰਮ ਤੇ ਠੰਡੀ ਲੈਦਾ ਚਾਹੀਦੀ ਮੌਸਮ ਦੇ ਅਨੁਸਾਰ ਨਾਲ ਲੱਖਾਂ ਰੁਪਏ ਦੀ ਸੀਟ ਇਟਾਲੀਅਨ ਬਾਬਲ ਪਤਾ ਨਹੀਂ ਕਿੱਥੋਂ ਪਰਜਨ ਕਾਰਪੇਟਸ ਪਤਾ ਨਹੀਂ ਕਿੰਨਾ ਆਲੀਸ਼ਾਨ ਖਰਚਾ ਕੀਤਾ ਤੇ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਕੇਜਰੀਵਾਲ ਨੂੰ ਕੀ ਖਤਰਾ ਜੀ ਦੱਸਿਆ ਜਾਵੇ ਜਰਾ ਜਿਹਨੂੰ ਜਿਹਨੂੰ ਇੱਕ 7+ ਸਿਕਿਉਰਿਟੀ ਆਲਰੇਡੀ ਮਿਲੀ ਹੋਈ ਆ ਤੇ ਦੂਜੀ 7+ ਸਿਕਿਉਰਿਟੀ ਇਹਨੂੰ ਪੰਜਾਬ ਦੇ ਕਮਾਂਡੋ ਜੀ ਕੱਲ ਨੂੰ ਸਾਡੇ ਬੱਚਾਂ ਦਾ ਕੋਈ ਹਵੀ ਨਵੀ ਹੋ ਜੇ ਕੋਈ ਨੁਕਸਾਨ ਹੋ ਜੇ ਕੌਣ ਜ਼ਿੰਮੇਵਾਰ ਹੈ ਉਸ ਕੱਲ ਦਾ ਇਸ ਲਈ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਆਸੀਂ ਔਰ ਨਾਲ ਮੈਂ ਚੋਣ ਕਮਿਸ਼ਨ ਨੂੰ ਗਵਰਨਮੈਂਟ ਆਫ ਇੰਡੀਆ ਨੂੰ ਕਹੂੰਗਾ ਕਿ ਜਿੰਨਾ ਖਰਚਾ ਪੰਜਾਬ ਦੇ ਕਮਾਂਡੋਜ਼ ਦਾ ਜੈਡ ਸਿਕਿਉਰਿਟੀ ਦਾ ਪੰਜਾਬ ਸਰਕਾਰ ਦੇ ਉੱਤੇ ਖਰਚਾ ਪਾਇਆ ਕੇਜਰੀਵਾਲ ਨੇ ਇਹਦੇ ਕੋਲੋਂ ਪਰਸਨਲੀ ਰਿਕਵਰ ਕੀਤਾ ਜਾਣਾ ਚਾਹੀਦਾ ਇਹਦਾ ਪੰਜਾਬ ਨਾਲ ਕੋਈ ਸਰਕਾਰ ਨਹੀਂ ਕੇਜਰੀਵਾਲ ਦਾ ਇਹ ਪੰਜਾਬ ਦਾ ਕੋਈ ਚੁਣਿਆ ਹੋਇਆ ਪੰਚ ਵੀ ਨਹੀਂਗਾ ਔਰ ਅੱਜ ਇਹ ਪੰਜਾਬ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂਗਾ ਇਹ ਸਿਰਫ ਇੱਕ ਪਾਰਟੀ ਦਾ ਪ੍ਰਧਾਨ ਇੰਨਾ ਦੁਰਪਯੋਗ 4-4 5-5 ਕਰੋੜ ਦੀਆਂ ਦਰਜਨਾ ਲਿਕਸਸ ਗੱਡੀਆਂ ਲਈ ਫਿਰਦੇ ਨੇ ਹਜ਼ਾਰ ਹਜ਼ਾਰ ਗਨਮੈਂਟ ਚਾਹੀਦਾ ਇਹ ਸਾਦੇ ਹੋ ਸਕਦੇ ਨੇ ਇਸ ਲਈ ਮੈਂ ਦਿੱਲੀ ਦੇ ਵੋਟਰਜ਼ ਪੰਜਾਬੀਆਂ ਨੂੰ ਸਿੱਖਾਂ ਨੂੰ ਅਪੀਲ ਕਰੂੰਗਾ ਕਿ ਇਹਨਾਂ ਫਰਜ਼ੀ ਬੰਦਿਆਂ ਤੋਂ ਬਚੋ ਖਹਿਰਨ ਕਿਹਾ ਕਿ ਉਹ ਦਿੱਲੀ ਚੋਣਾਂ ਵਿੱਚ ਪ੍ਰਚਾਰ ਦੌਰਾਨ ਲੋਕਾਂ ਨੂੰ ਇਹ ਸਭ ਬਾਰੇ ਜਾਣਕਾਰੀ ਖੁਦ ਦੇਣਗੇ ਦਿੱਲੀ ਦੇ ਮੁੱਖ ਮੰਤਰੀ ਆਰਸ਼ੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਭਾਜਪਾ ਤੇ ਲਾਇਆ ਇਲਜ਼ਾਮਾ ਨੂੰ ਪੰਜਾਬ ਦੇ ਸੀਨੀਅਰ ਭਾਜਪਾ ਆਗੂ ਹਰਜੀਤ ਗਰੇਵਾਲ ਨੇ ਝੂਠਾ ਦੱਸਿਆ ਉਨਾ ਕਿਹਾ ਕਿ ਚੋਨ ਜ਼ਾਬਤੇ ਕਾਰਨ ਕੇਜਰੀਵਾਲ ਦੀ ਸੁਰੱਖਿਆ ਦਿੱਲੀ ਪੁਲਿਸ ਦੇ ਕਹਿਣ ਤੇ ਵਾਪਸ ਹੋਈ ਹੈ ਆਪ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਪੰਜਾਬ ਦੇ ਭਾਜਪਾ ਆਗੂ ਹਰਜੀਤ ਗਰੇਵਾਲ ਨੇ ਆਪ ਤੇ ਪਲਟਵਾਰ ਕੀਤਾ ਹੈ ਉਹਨਾਂ ਕਿਹਾ ਕਿ ਕੇਜਰੀਵਾਲ ਦੀ ਸੁਰੱਖਿਆ ਦਿੱਲੀ ਪੁਲਿਸ ਦੇ ਕਹਿਣ ਤੇ ਵਾਪਸ ਹੋਈ ਹੈ ਉਹਨਾਂ ਕਿਹਾ ਕਿ ਇਸ ਵੇਲੇ ਚੋਨ ਜ਼ਾਬਤਾ ਲੱਗੂ ਹੈ ਇਸ ਦੌਰਾਨ ਪਾਰਸ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਕਰ ਰਹੀ ਹੈ ਗੜੀਵਾਲ ਨੇ ਕਿਹਾ ਕਿ ਪਾਰਾ ਸਰਕਾਰ ਅਤੇ ਭਾਜਪਾ ਸਰਕਾਰ ਕਿਸੇ ਦੀ ਸੁਰੱਖਿਆ ਨਾਲ ਖਿਲਵਾੜ ਨਹੀਂ ਕਰਦੀ ਆਮ ਆਦਮੀ ਪਾਰਟੀ ਹਮੇਸ਼ਾ ਭਾਜਪਾ ਤੇ ਝੂਠੇ ਇਲਜ਼ਾਮ ਲਗਾਉਂਦੀ ਹੈ ਕੇਜਰੀਵਾਲ ਜੀ ਦੀ ਸੁਰੱਖਿਆ ਵਾਪਸ ਕਰਨ ਤੇ ਪੰਜਾਬ ਪੁਲਿਸ ਦੀ ਸੁਰੱਖਿਆ ਵਾਪਸ ਹੋਈ ਹੈ। ਔਰ ਕੋ ਡੀਜੀਪੀ ਸਾਹਿਬ ਪੰਜਾਬ ਦੇ ਮੁਤਾਬਕ ਦਿੱਲੀ ਪੁਲਿਸ ਦੇ ਕਹਿੰਦੇ ਹੋਈ ਹੈ। ਮੈਨੂੰ ਇਹ ਲੱਗਦਾ ਕਿ ਪਤਾ ਕਰ ਲੈਣਾ ਚਾਹੀਦਾ ਇਸ ਵੇਲੇ ਇਲੈਕਸ਼ਨ ਕਮਿਸ਼ਨ ਦਾ ਕਾਨੂੰਨ ਲਾਗੂ ਆ। ਕੋਡ ਲੱਗਿਆ ਹੋਇਆ ਇਹ ਬਦਨਾਮ ਕਰਨ ਲੱਗੇ ਹੋਇਆ ਭਾਰਤ ਸਰਕਾਰ ਨੂੰ ਭਾਰਤ ਸਰਕਾਰ ਵੀ ਔਰ ਬੀਜੇਪੀ ਵੀ ਕਿਸੇ ਦੀ ਵੀ ਸੁਰੱਖਿਆ ਨਾਲ ਖਿਲਵਾੜ ਨਹੀਂ ਕਰਦੀ ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਚ ਸਿੱਧੂ ਮੂਸੇਵਾਲਾ ਦੀ ਸੁਰੱਖਿਆ ਨਾਲ ਕੀਤਾ ਸਾਡਾ ਕੀਮਤੀ ਹੀਰਾ ਚੜਿਆ ਗਿਆ ਆਮ ਆਦਮੀ ਪਾਰਟੀ ਨੇ ਔਰ ਇਹ ਝੂਠੇ આરોਪ ਲਗਾਉਂਦੇ ਰਹਿੰਦੇ ਆ ਇਹ ਜ਼ਰੂਰ ਇਲੈਕਸ਼ਨ ਕਮਿਸ਼ਨ ਦੀ ਤਰਫੋਂ ਡਾਇਰੈਕਸ਼ਨ ਆਈ ਹੋਵੇ ਤੇ ਦਿੱਲੀ ਪੁਲਿਸ ਨੂੰ ਹੀ ਦੱਸ ਸਕਦੇ ਇਹਦੇ ਬਾਰੇ ਤੇ ਇਹ ਸੁਰੱਖਿਆ ਵਾਪਸ ਹੋਈ ਹੈ ਔਰ ਸੁਰੱਖਿਆ ਵੀ ਇੱਕ ਅ ਮਿਕਦਾਰ ਤੋਂ ਉਦਿਕ ਜਿਆਦਾ ਹੋਵੇ ਇਹ ਦੋ ਦੋ ਰਾਜਾਂ ਦੀ ਜੈਡ ਸੁਰੱਖਿਆ ਕਿਹਨੂੰ ਮਿਲਦੀ ਹੈ ਤੇ ਇਸ ਕਰਕੇ ਵੀ ਹੋ ਸਕਦਾ ਹੈ ਇਲੈਕਸ਼ਨ ਕਮਿਸ਼ਨ ਨੇ ਸੰਗਿਆਨ ਲਿਆ ਹੋਵੇ ਕਿਸੇ ਨੇ ਸ਼ਿਕਾਇਤ ਕੀਤੀ ਹੋਵੇ ਤੇ ਐਸੀ ਤਰ੍ਹਾਂ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੋ ਔਰ ਸਟੇ ਗ੍ਰਹਿ ਮੰਤਰੀ ਜੀ ਪੂਰੇ ਦੇਸ਼ ਦੀ ਸੁਰੱਖਿਆ ਦਾ ਜ਼ਿੰਮੇਵਾਰ ਹੁੰਦਾ ਹੈ ਪਰ ਉਹ ਇਸ ਤਰ੍ਹਾਂ ਨਹੀਂ ਕਰਦੇ ਉਹ ਸੰਵਿਧਾਨ ਮੁਤਾਬਕ ਕਾਨੂੰਨ ਸਮਤ ਗੱਲਾਂ ਕਰਦੇ ਆ ਇਸ ਤਰ੍ਹਾਂ ਇਹਨਾਂ ਨੂੰ આરોਪ ਨਹੀਂ ਲਾਉਣੇ ਚਾਹੀਦੇ ਇਹ ਝੂਠੇ આરોਪ ਲਗਾਉਣ ਤੇ ਆਮ ਆਦਮੀ ਪਾਰਟੀ ਲੱਗੀ ਹੋਈ ਆ ਤੁਸੀਂ ਡਿਵੈਲਪਮੈਂਟ ਦੀ ਗੱਲ ਕਰੋ ਕੋਈ ਹੋਰ ਗੱਲ ਕਰੋ ਇਸ ਤਰ੍ਹਾਂ ਦੀਆਂ ਝੂਠੀਆਂ ਗੱਲਾਂ ਨਾ ਕਰੋ ਮੇਰੀ ਇਹੀ ਅਪੀਲ ਹੈਗਾ ਗੜਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੋਂ ਦਿੱਲੀ ਅਤੇ ਪੰਜਾਬ ਦੀ ਜਨਤਾ ਤੰਗ ਆ ਚੁੱਕੀ ਹੈ ਹਤਾਸ਼ ਹੋ ਕੇ ਇਹ ਸਾਰੇ ਹੁਣ ਅਜਿਹੇ ਝੂਠੇ ਇਲਜ਼ਾਮ ਲਗਾ ਰਹੇ ਨੇ ਅਕਾਲੀ ਦਲ ਦੇ ਬਾਗੀ ਤੜੇ ਦੇ ਆਗੂ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਪਾਰਟੀ ਵੱਲੋਂ ਨਵੀਂ ਪਰਤੀ ਲਈ ਲਗਾਈ ਗਈ ਆਬਜ਼ਰਵਰ ਦੀ ਡਿਊਟੀ ਕਰਨ ਤੋਂ ਇਨਕਾਰ ਕਰ ਦਿੱਤਾ ਉਹਨਾਂ ਕਿਹਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੀ ਪਾਰਟੀ ਲਈ ਸੇਵਾ ਕਰਨਗੇ ਇਸ ਤੋਂ ਇਲਾਵਾ ਉਹ ਕੋਈ ਵੀ ਜ਼ਿੰਮੇਵਾਰੀ ਫਿਲਹਾਲ ਨਹੀਂ ਲੈਣਗੇ ਅਕਾਲੀ ਦਲ ਦੇ ਬਾਗੀ ਧੜੇ ਦੇ ਆਗੂਆਂ ਵੱਲੋਂ ਲਗਾਤਾਰ ਪਾਰਟੀ ਦੀ ਪੁਰਾਣੀ ਲੀਡਰਸ਼ਿਪ ਤੇ ਸਵਾਲ ਚੁੱਕੇ ਜਾ ਰਹੇ ਨੇ ਬਾਗੀ ਧੜੇ ਦੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਪਾਰਟੀ ਵੱਲੋਂ ਨਵੀਂ ਪਰਤੀ ਲਈ ਲਗਾਈ ਆਬਜ਼ਰਵਰ ਦੀ ਡਿਊਟੀ ਕਰਨ ਤੋਂ ਇਨਕਾਰ ਕਰ ਦਿੱਤਾ ਇੱਕ ਬਿਆਨ ਜਾਰੀ ਕਰਦਿਆਂ ਉਹਨਾਂ ਕਿਹਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੀ ਪਾਰਟੀ ਲਈ ਸੇਵਾ ਕਰਨਗੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਆਦੇਸ਼ ਹੋਵੇਗਾ ਸਾਨੂੰ ਪ੍ਰਵਾਨ ਹੋਵੇਗਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਦੇ ਫੈਸਲੇ ਅਨੁਸਾਰ ਹੀ ਕੰਮ ਕਰਾਂਗੇ ਇਹ ਜਿਹੜੀ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਮਿਆਂ ਦੇ ਮੁਤਾਬਕ ਹੋਣੀ ਚਾਹੀਦੀ ਹੈ ਉਸ ਤੋਂ ਬਾਹਰ ਜਾ ਕੇ ਕਿਸੇ ਨੂੰ ਭਰਤੀ ਕਰਨੀ ਨਹੀਂ ਚਾਹੀਦੀ ਤਰੂ ਸੰਗਤਾਂ ਨੇ ਮਾਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੇਰੀ ਪੀੜੀ ਦਾ ਜਿਹੜਾ ਸਾਡਾ ਸੰਕਲਪ ਆ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੇ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦਵਾਵਾਂਗੇ ਨਾ ਕੋਈ ਉਹਦੇ ਵਿੱਚ ਕਮਜ਼ੋਰੀ ਰਹੂਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਤੇ ਬੇਨਤੀ ਕਰਦੇ ਆਖੀਰ ਵਿੱਚ ਸਬੂਹ ਸੰਗਤਾਂ ਨੂੰ ਪੰਥਦਰਦੀਆਂ ਨੂੰ ਕਿ ਤਕੜੇ ਹੋ ਕੇ ਆਪਾਂ ਇਸ ਅਕਾਲ ਤਖਤ ਸਾਹਿਬ ਦੀ ਕਮੇਟੀ ਮਾਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਵਰਤੀ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉਤੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਆਏ ਸਨ ਸਾਨੂੰ ਉਥੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਸਨ ਦੱਸਣਯੋਗ ਹੈ ਕਿ ਅਕਾਲੀ ਦਲ ਨੇ ਨਵੇਂ ਮੈਂਬਰ ਬਣਾਉਣ ਲਈ ਭਰਤੀ ਮੁਹਿੰਮ ਆਰੰਭੀ ਹੋਈ ਹੈ ਜਿਸ ਲਈ ਪਾਰਟੀ ਨੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਬਜ਼ਰਵਰ ਵਜੋਂ ਨਿਯੁਕਤ ਕੀਤਾ ਸੀ ਇਹ ਸੇਵਾਵਾਂ ਨਿਭਾਉਣ ਤੋਂ ਫਿਲਹਾਲ ਵਡਾਲਾ ਨੇ ਇਨਕਾਰ ਕਰ ਦਿੱਤਾ ਅਰਵਿੰਦ ਕੇਜਰੀਵਾਲ ਨੇ ਅੱਜ ਇੱਕ ਵਾਰ ਮੁੜ ਤੋਂ ਅਮਿਤ ਸ਼ਾਹ ਨੂੰ ਨਿਸ਼ਾਨੇ ਤੇ ਲਿਆ ਇਸ ਲਈ ਉਹਨਾਂ ਬੀਤੇ ਰੋਜ਼ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਕੀ ਆਦਿੱਤਿਆ ਨਾਲ ਦੇ ਦਿੱਲੀ ਵਿਖੇ ਦਿੱਤੇ ਬਿਆਨ ਦਾ ਹਵਾਲਾ ਦਿੱਤਾ ਉਹਨਾਂ ਕਿਹਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮੁੱਖ ਮੰਤਰੀ ਯੋਗੀ ਤੋਂ ਸਿੱਖਣਾ ਚਾਹੀਦਾ ਹੈ ਕਿ ਦਿੱਲੀ ਦੀ ਸੁਰੱਖਿਆ ਕਿਵੇਂ ਸਹੀ ਕੀਤੀ ਜਾ ਸਕਦੀ ਹੈ ਕਿਉਂਕਿ ਦਿੱਲੀ ਦੀ ਸੁਰੱਖਿਆ ਦਾ ਜ਼ਿੰਮਾ ਅਮਿਤ ਸ਼ਾ ਕੋਲ ਹੈ ਦਿੱਲੀ ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਕੇਂਦਰ ਸਰਕਾਰ ਨੂੰ ਹਰ ਮੁੱਦੇ ਤੇ ਘੇਰ ਰਹੇ ਨੇ ਪਰ ਦਿੱਲੀ ਦੀ ਸੁਰੱਖਿਆ ਦੇ ਮੁੱਦੇ ਤੇ ਕੇਜਰੀਵਾਲ ਲਗਾਤਾਰ ਅਮਿਤ ਸ਼ਾ ਤੇਵੀ ਨਿਸ਼ਾਨਾ ਬਣ ਰਹੇ ਨੇ ਸ਼ੁੱਕਰਵਾਰ ਨੂੰ ਕੇਜਰੀਵਾਲ ਨੇ ਇੱਕ ਵਾਰ ਮੋੜ ਤੋਂ ਦਿੱਲੀ ਦੀ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਕੇਂਦਰ ਤੇ ਅਮਿਤ ਸ਼ਾ ਨੂੰ ਕਰੜੇ ਹੱਥੀ ਲਿਆ ਕੇਜਰੀਵਾਲ ਨੇ ਬੀਤੇ ਰੋਜ਼ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਉਹਨਾਂ ਨੇ ਜੋ ਕੁਝ ਕਿਹਾ ਬਿਲਕੁਲ ਸੱਚ ਹੈ ਹੁਣ ਯੋਗੀ ਨੂੰ ਅਮਿਤ ਸ਼ਾਹ ਨੂੰ ਸਮਝਾਉਣਾ ਚਾਹੀਦਾ ਹੈ ਕਿ ਉਹ ਦਿੱਲੀ ਦੀ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਕਿਵੇਂ ਠੀਕ ਕਰ ਸਕਦੇ ਨੇ ਕੱਲ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਸ਼੍ਰੀ ਯੋਗੀ ਆਦਿੱਤਿਆਨਾਥ ਜੀ ਦਿੱਲੀ ਆਏ ਦਿੱਲੀ ਮੇਂ ਉਹਨਾਂ ਦਾ ਸਵਾਗਤ ਹੈ ਦਿੱਲੀ ਦਿਲ ਵਾਲੋਂ ਕੀ ਹੈ ਸਭ ਦਾ ਸਵਾਗਤ ਹੈ ਪੂਰੇ ਦੇਸ਼ ਮੇਂ ਕੋਈ ਵੀ ਆਏ ਉਹਨਾਂ ਦਾ ਹਮ ਤਹੇ ਦਿਲ ਸੇ ਸਵਾਗਤ ਕਰਤੇ ਹਾਂ कल योगी जी ने एक बहुत अच्छी बात कही जिसका पूरे दिल्ली के लोग समर्थन करते हैं उन्होंने मुद्दा उठाया कि दिल्ली में कानून व्यवस्था बिल्कुल चरमर आ गई है मैं उनकी बात से सौ परसेंट सहमत हूँ दिल्ली के लोग उससे सौ परसेंट सहमत हैं दिल्ली के अंदर खुलेआम गैंगस्टर घूम रहे हैं ग्यारह गैंगस्टर्स बड़े बड़े गैंगस्टर्स के ग्रुप हैं जिन्होंने पूरी दिल्ली को बांट लिया है ग्यारह हिस्सों में और खुलेआम फिरौती मांगी जा रही है व्यापारियों से व्यापारियों के फ़ोन आ रहे हैं को फोन आ रहे हैं तीन करोड़ दे दो चार करोड़ दे दो नहीं तो पूरे परिवार को ख़त्म कर देंगे दिल्ली की सड़कों पे गैंगवार हो रहे हैं महिलाओं का घर से निकलना मुश्किल हो गया है उत्तर प्रदेश में उन्होंने सभी गैंगस्टर्स का सफाया कर दिया है अगर ऐसा है तो मैं योगी जी से कहना चाहता हूं कि दिल्ली की कानून व्यवस्था अमित शाह जी के अंडर में सीधे आती है अमित शाह जी देश के गृह मंत्री हैं और दिल्ली की कानून व्यवस्था दिल्ली की सुरक्षा दिल्ली के लोगों को एक सुरक्षित जीवन देना ये अमित शाह जी की सीधे जिम्मेदारी है अगर योगी जी कह रहे हैं जैसे कि मैंने दिल्ली यूपी की कानून व्यवस्था ठीक कर दी तो मैं उनसे निवेदन करूंगा कि आप अमित शाह जी को थोड़ा बिठा के समझाइए कैसे कानून व्यवस्था ठीक की जाती है आप उनको बिठा के थोड़ा सा गाइड कीजिए उनको थोड़ा समझाइए अमित शाह जी को कि दिल्ली की कानून व्यवस्था में क्या करने की ज़रूरत है कैसे करने की ज़रूरत है दिल्ली में कैसे सुरक्षित सुरक्षा सबको दी जाए वो कह रहे हैं कि मैंने गैंगस्टर सारे ख़त्म कर दिए उत्तर प्रदेश से तो वो जरा सा अमित शाह जी को गाइड करें कि कैसे दिल्ली के अंदर गैंगस्टर राज खत्म किया जाए अमित शाह जी के पास तो टाइम ही नहीं है अमित शाह जी पूरे देश में एमएलए एल ए खरीदने सरकारें गिराने पार्टियां तोड़ने में लगे हुए हैं तो योगी जी को थोड़ा सा अमित शाह जी को बैठा के ये भी समझाना पड़ेगा कि कानून व्यवस्था अगर ठीक करनी है तो थोड़ा टाइम देना पड़ेगा दिल्ली के लिए आप दिल्ली को गैंगस्टर्स के हवाले नहीं छोड़ सकते दिल्ली चोड़ों तो पहला आम आदमी पार्टी भारतीय जनता पार्टी या कांग्रेस विचाले शब्दी जंग पुराने सारे रिकॉर्ड तोड़ रही है फिलहाल दिल्ली की जनता इस सब 5 ਫਰਵਰੀ ਨੂੰ ਕੀ ਫਤਵਾ ਦਿੰਦੀ ਹੈ ਇਸ ਦਾ ਪਤਾ 8 ਫਰਵਰੀ ਦੇ ਨਤੀਜਿਆਂ ਤੋਂ ਲੱਗੇਗਾ ਅਮਰੀਕਾ ਤੋਂ ਡਾਕਟਰ ਸਵੈਮਨ ਸਿੰਘ ਨੇ ਵੀਡੀਓ ਜਾਰੀ ਕਰਦੇ ਆਂ ਡੱਲੇਵਾਲ ਦੀ ਮੈਡੀਕਲ ਰਿਪੋਰਟਾਂ ਤੇ ਉਹਨਾਂ ਨੂੰ ਦਿੱਤੀ ਜਾ ਰਹੀ ਮੈਡੀਕਲ ਸਹੂਲਤ ਤੇ ਸਵਾਲ ਚੁੱਕੇ ਨੇ ਉਹਨਾਂ ਕਿਹਾ ਕਿ ਸਰਕਾਰ ਹੁਣ ਆਪਣੇ ਲਈ ਮੈਡੀਕਲ ਸਾਇੰਸ ਨੂੰ ਵਰਤ ਰਹੀ ਹੈ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮੇਰਾ ਫੇਸਬੁੱਕ ਪੇਜ ਬੈਨ ਕਰਕੇ ਤੁਸੀਂ ਸੱਚ ਨੂੰ ਨਹੀਂ ਦਬਾ ਸਕਦੇ ਬੀਤੇ ਕੁਝ ਦਿਨਾਂ ਤੋਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਲਗਾਤਾਰ ਵੀਡੀਓ ਜਾਰੀ ਕਰਦੇ ਆ ਰਹੇ ਡਾਕਟਰ ਸਵੈਮਨ ਸਿੰਘ ਦਾ ਭਾਰਤ ਵਿੱਚ ਫੇਸਬੁੱਕ ਪੇਜ ਬੈਨ ਕਰ ਦਿੱਤਾ ਗਿਆ ਡਾਕਟਰ ਸੁਆਮਨ ਸਿੰਘ ਨੇ ਇਸ ਵਾਰ ਇੱਕ ਵੀਡੀਓ ਜਾਰੀ ਕਰਕੇ ਸਾਹ ਜਾਈ ਹੈ। ਉਹਨਾਂ ਕਿਹਾ ਕਿ ਮੈਂ ਪਿਛਲੇ ਕੁਝ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਲਈ ਵੀਡੀਓ ਬਣਾ ਰਿਹਾ ਸੀ ਜਿਸ ਕਰਕੇ ਇਹ ਸਾਰਾ ਕੁਝ ਹੋਇਆ। ਉਹਨਾਂ ਕਿਹਾ ਕਿ ਬੇਸ਼ੱਕ ਸੋਸ਼ਲ ਮੀਡੀਆ ਤੇ ਮੈਨੂੰ ਬੈਨ ਕਰ ਦਿਓ ਪਰ ਮੇਰੀ ਆਵਾਜ਼ ਨੂੰ ਤੁਸੀਂ ਨਹੀਂ ਦਬਾ ਸਕਦੇ। ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਿਆ ਜਾ ਰਿਹਾ। ਡਾਕਟਰ ਨੂੰ ਆਪਣੇ ਪ੍ਰੋਪਾਗੈਂਡਾ ਦੇ ਲਈ ਵਰਤਣ ਦੀ ਕੋਸ਼ਿਸ਼ ਹੋ ਰਹੀ ਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬੇਕੋ ਬਹੁਤ ਵਾਰੀ ਬਹੁਤ ਕੁਝ ਵੇਖਿਆ। ਪੁਲਸ ਨੂੰ ਵਰਤਿਆ ਗਿਆ ਇੱਕ ਟਾਈਮ ਦੀ ਟਾਈਮ ਸਟੇਟ ਵੱਲੋਂ ਗਲਤ ਕੰਮ ਕਰ ਲਈ ਟੀਚਰਾਂ ਨੂੰ ਵਰਤੇ ਜਾਂਦਾ ਸਟੂਡੈਂਟਸ ਨੂੰ ਵਰਤੇ ਜਾਂਦਾ ਹੋਰ ਵੀ ਜਿਹੜੇ ਪ੍ਰੋਫੈਸ਼ਨਲਸ ਆ ਉਹਨਾਂ ਨੂੰ ਵਰਤੇ ਜਾ ਰਿਹਾ ਪਰ ਮੇਰੇ ਮੇਰੇ ਸਾਹਮਣੇ ਫਰਸਟ ਐਗਜ਼ਾਮਪਲ ਹੈ ਇਸ ਵਾਰ ਜਿੱਥੇ ਕਿ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਪ੍ਰੋਪਗੈਂਡਾ ਦੇ ਰੀ ਇਹ ਮੈਂ ਇਹਦੀ ਧਾਰਨ ਦੁਨੀਆ 'ਚ ਬਹੁਤ ਘੱਟ ਹੁੰਦੀ ਆ ਜਦੋਂ ਸਰਕਾਰ ਡਾਕਟਰਾਂ ਨੂੰ ਜਾਂ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਕਰਦੀ ਆ ਜੇ ਮੇਰੇ ਅੱਗੇ ਕੋਈ ਐਗਜ਼ਾਮਪਲ ਹੈ ਉਹ ਨਾਜ਼ੀ ਜਰਮਨੀ ਦੇ ਹੁੰਦੀ ਆ ਔਰ ਜੋ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ ਮੈਂ ਡਾਕਟਰਸ ਨੂੰ ਕਹਿੰਦਾ ਜਿਹੜੇ ਸਾਡੇ ਮੈਡੀਕਲ ਸਾਇੰਟਿਸਟਾਂ ਜਾਂ ਦੇਸ਼ ਦੇ ਉਹਨਾਂ ਨੂੰ ਕਹਿੰਦਾ ਕਿ ਜਾਗੋ ਇਹ ਫਸਟ ਟਾਈਮ ਆ ਕਿ ਜਿਹੜੀ ਸਰਕਾਰ ਜਾਂ ਹਾਈएस्ट ਕੋਰਸ ਹੈ ਸੁਣੇ ਆਪਣੇ ਪ੍ਰੋਪਾਗੈਂਡਾ ਦੀ ਡਾਕਟਰੀ ਨੂੰ ਵਰਤ ਰਹੀ ਆ ਸੋ ਆ ਕਾਫੀ ਖਤਰਨਾਕ ਚੀਜ਼ ਆ ਡੈਮੋਕ੍ਰੇਸੀ ਲਈ ਜੇ ਤੁਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹੋ ਜੇ ਇਹ ਕੁਝ ਤੁਹਾਡੇ ਸਾਹਮਣੇ ਹੋ ਜਾਵੇ ਤੇ ਤੁਸੀਂ ਬੋਲੋ ਨਾ ਤੇ ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ ਸਾਡਾ ਕੀ ਗੁਨਾਹ ਆ ਮੇਰਾ ਕਿਉਂ ਬਲੌਕ ਕੀਤਾ ਕੋਈ ਵੱਡੀ ਗੱਲ ਨਹੀਂ ਸੋਸ਼ਲ ਮੀਡੀਆ ਬਲੌਕ ਕਰਤੋਂ ਮੈਨ ਲਈ ਵੀ ਯੂ ਨੋ ਅਮੈਰੀਕਨ ਕਾਗੋ ਇਨਕਮ ਅਰਨ ਕਰਦਾ ਸੋਸ਼ਲ ਮੀਡੀਆ ਤੋਂ ਬਟ ਗੱਲ ਇਹ ਹੁੰਦੀ ਹੈ ਕਿ ਇਹ ਸਾਡੀ ਆਵਾਜ਼ ਸੀ ਅਸੀਂ ਕੁਝ ਗਲਤ ਨਹੀਂ ਕਰਦੇ ਸੀ ਸੋ ਸਾਨੂੰ ਬਲੌਗ ਕਰਨਾ ਇੱਕ ਵੱਡੀ ਇੱਕ ਐਗਜ਼ੈਂਪਲ ਦਿੰਦੀ ਆ ਸਰਕਾਰ ਕਿ ਵੇਖੋ ਇਹੋ ਜਿਹੇ ਲੋਕ ਜਿਹੜੇ ਆ ਜਿਹੜੇ ਸੱਚ ਬੋਲਦੇ ਸੀ ਉਹਨਾਂ ਨੂੰ ਦਬਾ ਰਹੇ ਆ ਰਾਈਟ ਜਿਹੜੇ ਲੋਕ ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਦੇ ਆ ਹਲੋ ਲੂ ਕਰਕੇ ਲੋਕਾਂ ਨੂੰ ਠੀਕ ਕਰਦੇ ਆ ਉਹ ਚੀਜ਼ਾਂ ਦੇ ਉਹਨਾਂ ਦੀਆਂ ਰੈਲੀਆਂ ਤੇ ਸਰਕਾਰੀ ਜਿਹੜੇ ਨੁਮਾਇੰਦੇ ਜਾਂਦੇ ਆ ਉੱਥੇ ਜਾ ਕੇ ਉਹਨਾਂ ਨਾਲ ਰੈਲੀਆਂ ਹੁੰਦੀਆਂ ਵਾ ਪਰ ਜੇ ਕੋਈ ਡਾਕਟਰ ਸੱਚ ਬੋਲਦਾ ਮੈਡੀਕਲ ਸਾਇੰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਆਪਣੇ ਦੇਸ਼ ਵਾਸੀਆਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਜਗਾਉਣ ਦੀ ਕੋਸ਼ਿਸ਼ ਕਰਦਾ ਤੁਸੀਂ ਉਹਦੀ ਆਵਾਜ਼ ਦਬਾ ਰਹੇ ਹੋ ਮੈਨੂੰ ਲੱਗਦਾ ਇਹ ਬਹੁਤ ਕੁਝ ਗਲਤ ਹੋ ਰਿਹਾ ਔਰ ਮੈਂ ਇੰਨਾ ਹੀ ਕਹਿਣਾ ਜਿਹੜੇ ਸਾਡੇ ਸਿਆਣੇ ਲੋਕ ਆ ਕਿ ਤੁਸੀਂ ਇਸ ਚੀਜ਼ ਦਾ ਨੋਟਿਸ ਲਓ ਕਿ ਕੀ ਹੋ ਰਿਹਾ ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਪਿਛਲੇ ਕੁਝ ਦਿਨਾਂ ਚ ਉਹ ਚੀਜ਼ ਦੇ ਉੱਤੇ ਮੈਨੂੰ ਚੈੱਕ ਕਰੋ ਜੇ ਮੈਂ ਗਲਤ ਹਾਂ ਤੇ ਮੈਨੂੰ ਦੱਸੋ ਜੇ ਅੱਜ ਅਸੀਂ ਇਕੱਠੇ ਹੋ ਕੇ ਨਹੀਂ ਬੋਲਦੇ ਇਨ੍ਹਾਂ ਖਿਲਾਫ ਸਰਕਾਰ ਦੇ ਖਿਲਾਫ ਅਸੀਂ ਖੁਸ਼ ਇਹ ਨਹੀਂ ਕਹਿੰਦੇ ਕੋਈ ਹੱਲਾ ਗੁੱਲਾ ਕਰੋ ਕੁਝ ਮਾੜਾ ਕਰੋ ਪਰ ਏਟਲੀਸ ਯਾਰ ਟੇਕ ਨੋਟਿਸ ਇਸ ਚੀਜ਼ ਦਾ ਨੋਟਿਸ ਲਓ ਕਿ ਜੇ ਕੋਈ ਸੱਚ ਬੋਲਦਾ ਉਹਦੀ ਯਾਰ ਆਵਾਜ਼ ਦਬਾਉਂਦੇ ਆ ਉਹਨੂੰ ਉਹਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰਦੇ ਆ ਡਾਕਟਰ ਸੁਆਮਨ ਸਿੰਘ ਨੇ ਕਿਹਾ ਕਿ ਮੇਰਾ ਫੇਸਬੁੱਕ ਪੇਜ ਬੈਨ ਕਰਨਾ ਸਰਾਸਰ ਗਲਤ ਹੈ ਇਹ ਸੱਚ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੈ ਪਰ ਅਸੀਂ ਡਰਨ ਵਾਲੇ ਨਹੀਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਹੁਣ ਅੰਮ੍ਰਿਤਸਰ ਦੇ ਕੱਥੂ ਨੰਗਲ ਵਿਖੇ ਵੱਡੀ ਰੈਲੀ ਰੱਖੀ ਹੈ ਜਿਸ ਲਈ ਕੀਤੀਆਂ ਜਾ ਰਹੀਆਂ ਤਿਆਰੀਆਂ ਬਾਰੇ ਕਿਸਾਨ ਆਗੂ ਸਰਬੰਧ ਪੰਦੇਰ ਨੇ ਜਾਣ ਪਾਈ ਉਨਾ ਹਰ ਵਰਗ ਨੂੰ ਰੈਲੀ ਵਿੱਚ ਪੁੱਜਣ ਦਾ ਸੱਦਾ ਦਿੱਤਾ ਤੇ ਕਿਹਾ ਕਿ ਸਾਡਾ ਅੰਦੋਲਨ ਕੇਂਦਰ ਸਰਕਾਰ ਅਤੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਹੈ। ਜੰਡਿਆਲਾ ਗੁਰੂ ਦੀ ਮਹਾਪੰਚਾਇਤ ਤੋਂ ਬਾਅਦ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਹੁਣ ਅੰਮ੍ਰਿਤਸਰ ਦੇ ਕੱਥੂ ਨੰਗਲ ਵਿਖੇ ਵੱਡੀ ਮਹਾ ਰੈਲੀ ਰੱਖਣ ਦਾ ਐਲਾਨ ਕੀਤਾ ਹੈ। ਇਸ ਲਈ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਜਾਰੀ ਨੇ। ਇਸ ਬਾਰੇ ਕਿਸਾਨਾ ਗੁੱ ਸਰਵਨ ਸਿੰਘ ਪੰਦੇ ਨੇ ਕਿਹਾ ਕਿ ਜੰਡਿਆਲਾ ਗੁਰੂ ਵਾਂਗ ਕੱਥੂ ਨੰਗਲ ਵਿਖੇ ਵੀ ਭਾਰੀ ਇਕੱਠ ਹੋਵੇਗਾ। ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਪੰਦੇਰ ਨੇ ਕਿਹਾ ਕਿ ਸਾਡਾ ਅੰਦੋਲਨ ਕੇਂਦਰ ਸਰਕਾਰ ਅਤੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਦੇ ਖਿਲਾਫ ਹੈ ਇਹ ਪਿੰਡ ਅਬਦਾਲ ਜ਼ਿਲ੍ਹਾ ਅੰਮ੍ਰਿਤਸਰ ਇਲਾਕਾ ਹੈਗਾ ਕੱਠੂ ਨੰਗਲ ਇਹਦਾ ਵੱਡਾ ਸਟੇਡੀਅਮ ਹੈ ਜਿੱਥੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ ਵਾ ਔਰ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਜਥੇਬੰਦੀ ਨੇ ਔਰ ਗਾਹਾਂ 29 ਨੂੰ ਜੜੀਆਂ ਹਜ਼ਾਰਾਂ ਟ੍ਰੈਕਟਰ ਟਾਲੀਆਂ ਸ਼ੰਭੂ ਬੋਰਡ ਨੂੰ ਕੂਚ ਕਰਨੀ ਹੈ ਉਹਦੇ ਪ੍ਰੋਗਰਾਮ ਵਾਸਤੇ ਪੂਰਾ ਜੋਰ ਲਾਇਆ ਜਾ ਰਿਹਾ ਹੈਗਾ ਔਰ ਉਹਦੇ ਵਾਸਤੇ ਅਸੀਂ ਤਿਆਰੀ ਕਰਦੇ ਹਾਂ ਸਾਡੀ ਅਪੀਲ ਵੀ ਆ ਪੀਐਸ ਲਾਈਵ ਨੂੰ ਜਿਹੜਾ ਚੱਲ ਰਿਹਾ ਹੈਗਾ ਵਰਤਵਾਦ ਸ਼ੇਅਰ ਵੀ ਕਰ ਦਿਓ ਤਾਂ ਜੋ ਆ ਲੋਕਾਂ ਤੱਕ ਸਾਡੀ ਗੱਲ ਪਹੁੰਚ ਜਾਵੇ ਹੁਣ ਮੈਂ ਤੁਹਾਨੂੰ ਦਿਖਾ ਲੂੰਗਾ ਬੱਸ ਇਸ ਵੇਲੇ ਖੜਾ ਕਿੱਥੇ ਜਦੋਂ ਖੜੇ ਹੋਈਏ ਸ਼ਾਇਦ ਪੂਰੀ ਤਸਵੀਰ ਤੁਹਾਨੂੰ ਜਿਹੜੀ ਆ ਉਹ ਨਜ਼ਰ ਨਾ ਆਉਂਦੀ ਹੋਵੇ ਔਰ ਤਾਨੂੰ ਮੈਂ ਤੁਰੀ ਤਸਵੀਰ ਦੱਸੂਗਾ ਵੀ ਕਿੱਥੇ ਆਪਾਂ ਕਰ ਰਹੇ ਇੱਕ ਤਾਂ ਆਹ ਸਟੇਜ ਆ ਸਟੇਜ ਦੇ ਉੱਤੋਂ ਤੁਹਾਨੂੰ ਨਜ਼ਰ ਆਊਗਾ ਆ ਵੱਡੀ ਗਰਾਊਂਡ ਦਿਖ ਪੈਣੀ ਆ ਤੁਹਾਨੂੰ ਇੱਧਰ ਮੁੰਡੇ ਨੂੰ ਆਪਾਂ ਕਿੰਨੇ ਵਾਰ ਦੇਖੋ ਤੁਹਾਨੂੰ ਸਾਰੀ ਗਰਾਊਂਡ ਦਿਖ ਰਹੀ ਆ ਉੱਥੋਂ ਤੱਕ ਉਹ ਨਾਲ-ਨਾਲ ਆਹ ਪਰਲੇ ਬੰਨੇ ਚਾਹ ਪਾਣੀ ਦਾ ਪ੍ਰੋਗਰਾਮ ਆ ਤੁਸੀਂ ਦੇਖੋ ਅੱਜ ਲੱਗੇ ਹੋਏ ਨੇ ਸਾਡੇ ਵਲੰਟੀਅਰ ਉੱਥੇ ਵਲੰਟੀਅਰ ਲੱਗੇ ਹੋਏ ਆ ਜਿਹੜੇ ਆ ਉਹ ਵਿਚਾਈ ਕਰਾ ਰਹੇ ਐਸ ਵੇਲੇ ਇੱਧਰ ਸਾਊਂਡ ਸਪੀਕਰ ਦਾ ਇੱਧਰ ਵੇਖੋ ਇੱਧਰ ਆ ਸਾਊਂਡ ਸਪੀਕਰ ਦਾ ਆ ਸਾਊਂਡ ਸਪੀਕਰ ਦਾ ਕੰਮ ਵੀ ਸਾਡਾ ਚੱਲ ਰਿਹਾ ਹੈਗਾ ਉਹ ਵੀ ਸਾਡੇ ਬੰਦੇ ਕਰ ਰਹੇ ਹੈਗੇ ਆ ਤੋਂ ਅੱਜ ਇੱਥੇ ਆਹ ਸਟੇਜ ਹੈਗੀ ਆ ਸਾਡੀ ਵਧੀਆ ਸਟੇਜ ਲਈ ਆ ਭੋਇਵਾਲ ਸਾਹਿਬ ਘਟਾਰਾ ਸਿੰਘ ਜੀ ਭੋਇਵਾਲ ਸਾਹਿਬ ਸਪੀਚ ਕਰਕੇ ਸੀ ਵੱਟ ਤੋਂ ਵੱਟ ਆ ਇਲਾਕੇ ਦੀਆਂ ਸੰਗਤਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਮਤਾਵਾ ਪੈਣ ਨੂੰ ਖਾਸ ਕਰਕੇ ਸ਼ੈਰੀਆਂ ਵੀਰਾਂ ਨੂੰ ਜ਼ਰੂਰ ਪਹੁੰਚਣ ਇੱਥੇ ਵੀ ਕਸਬੇ ਆ ਸਾਡੇ ਕੱਲ ਵੀ ਉੱਥੇ ਬਹੁਤ ਵੱਡੀ ਪੱਧ ਤੇ ਆਮ ਜਨਤਾ ਸੀ ਇੱਥੇ ਪਹੁੰਚੋ ਦੀ ਬਾਤੋ ਵਾਦ ਨੂੰ ਸ਼ੇਅਰ ਕਰਦੇ ਹੋ ਜ਼ਿਕਰ ਹੋ ਗਿਆ ਕਿ ਕਿਸਾਨ ਜਥੇਬੰਦੀਆਂ ਨੇ 26 ਜਨਵਰੀ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਪੂਰੇ ਦੇਸ਼ ਵਿੱਚ ਟਰੈਕਟਰ ਮਾਰਚ ਦਾ ਐਲਾਨ ਕੀਤਾ ਹੋਇਆ ਹੈ ਇਸ ਤਹਿਤ ਕਿਸਾਨ ਵਕਫ ਵਕ ਮੌਲ ਪਾਰਪਾ ਅਗਵਾ ਦੇ ਦਫ਼ਤਰਾਂ ਘਰਾਂ ਦੇ ਬਾਹਰ ਅਤੇ ਹੋਰ ਥਾਵਾਂ ਤੇ ਡੇਢ ਘੰਟੇ ਤੱਕ ਰੋਜ਼ ਪ੍ਰਦਰਸ਼ਨ ਕਰਨਗੇ ਇਸ ਬੁਲਟਨ ਚ ਐਨ ਆਈ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ حاضر ਹੋਵਾਂਗੇ ਫਿਲਹਾਲ ਦੀ اجازت ਤਨਬਾਦ